ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆ ਪਿੰਡ ਗ੍ਰੰਥਗੜ੍ਹ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਤਿੰਨ ਝੋਟੀਆਂ ਦਿਖਾਵਾਂਗੇ ਆਪਾਂ, ਬਹੁਤ ਹੀ ਸੋਹਣੀਆਂ ਸੁਨੱਖੀਆਂ, ਚੰਗੀ ਕੁਆਲਿਟੀ ਦੀਆਂ ਤੇ ਬਹੁਤ ਹੀ ਠੰਡੀਆਂ ਧੀਰੀਆਂ, ਸੋਹਣੀਆਂ ਸੁਨੱਖੀਆਂ ਪੂਰੀਆਂ ਜੀ ਤੇ ਤਾਜ਼ੀਆਂ ਸੂਈਆਂ। ਮੂੰਹ ਤੋਂ ਦਿਖਾਵਾਂਗੇ ਦੋ ਦੰਦ, ਚਾਰ ਦੰਦ, ਚੰਗੀ ਕੁਆਲਿਟੀ ਦੀਆਂ ਝੋਟੀਆਂ ਵਾ ਤੇ ਹਰਿਆਣੇ ਤੋਂ ਭਾਜੀ ਹੁਣੀ ਲੈ ਕੇ ਆਏ ਆ। ਤੇ ਸਭ ਤੋਂ ਪਹਿਲਾਂ ਆਪਾਂ ਬੇਨਤੀ ਕਰਦੇ ਹੁੰਦੇ ਆ ਜ਼ਰੂਰੀ, ਕਿਸੇ ਵੀ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਭਾਜੀ ਹੁਣਾਂ ਨਾਲ, ਇਹਨਾਂ ਝੋਟੀਆਂ ਦੀ ਡਿਟੇਲ ਲੈਂਦੇ ਆ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਿੰਡਰ ਸਾਹਿਬ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਭਿੰਡਰ ਸਾਹਿਬ।
ਠੀਕ ਹੈ ਜੀ। ਤੇ ਅੱਜ ਕਿੰਨੀਆਂ ਝੋਟੀਆਂ ਆਪਣੇ ਕੋਲ?
ਭਿੰਡਰ ਸਾਹਿਬ, ਝੋਟੀਆਂ ਆਪਣੇ ਕੋਲ ਅੱਜ ਤਿੰਨ ਆ।
ਤਿੰਨ ਝੋਟੀਆਂ।
ਹਾਂਜੀ।
ਤੇ ਐ ਚੰਗੀਆਂ ਸੋਹਣੀਆਂ ਹਨਾ?
ਬਹੁਤ ਚੰਗੀਆਂ ਆਪਣੀਆਂ ਤੇ ਚੰਗੇ ਤੋਂ ਚੰਗੇ ਪੀਸ ਲਿਆਂਦੇ ਭਿੰਡਰ ਸਾਹਿਬ।
ਠੀਕ ਆ, ਤਾਂ ਪਹਿਲਾ ਮਾਲ ਵਿਕ ਗਿਆ ਸਾਰਾ?
ਵਿਕ ਗਿਆ ਭਿੰਡਰ ਸਾਹਿਬ।
ਠੀਕ ਹੈ ਜੀ।
ਹਾਂਜੀ।
ਤੇ ਐਡਰੈਸ ਦੱਸ ਦਿਓ ਜੀ ਇੱਕ ਵਾਰ ਆਪਣਾ।
ਐਡਰੈਸ ਨਾਂ ਆਪਣਾ ਤਰਸੇਮ ਸਿੰਘ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਜੀ। ਜੀ। ਠੀਕ ਹੈ ਜੀ।
ਹਾਂਜੀ।
ਸਹੀ ਆ। ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 8264448827।
ਠੀਕ ਆ।
ਤੇ ਜਿਹੜਾ ਵੀ ਮੇਰਾ ਵੀਰ ਫੋਨ ਕਰਦਾ, ਪੁੱਛਦਾ ਕਿੱਥੇ ਆ, ਆਪਣਾ ਬਟਾਲੇ ਸ਼ਹਿਰ ਬਟਾਲਾ, ਉੱਥੋਂ 7 ਕਿਲੋਮੀਟਰ ਵਡਾਲਾ ਗ੍ਰੰਥੀਆਂ ਵਾ। ਤੇ ਕਿਲੋਮੀਟਰ ਆਪਣਾ ਪਿੰਡ ਗ੍ਰੰਥਗੜ੍ਹ।
ਠੀਕ ਆ। ਇਹ ਮੇਨ ਰੋਡ ਕਿਹੜਾ ਪੈ ਜਾਂਦਾ ਆਪਾਂ ਨੂੰ?
ਮੇਨ ਰੋਡ ਕਾਦੀਆਂ ਰੋਡ ਵੀਰ ਜੀ।
ਕਾਦੀਆਂ ਰੋਡ ਤੇ ਆ।
ਇਧਰੋਂ ਕਾਦੀਆਂ ਵੀ ਆਪਾਂ ਨੂੰ 6-7 ਕਿਲੋਮੀਟਰ ਪੈਂਦਾ ਵਾ, ਹਰਚੋ ਵਾਲਾ 10-12 ਕਿਲੋਮੀਟਰ ਪੈਂਦਾ ਵਾ।
ਠੀਕ ਆ।
ਹਾਂਜੀ।
ਇਹ ਕਾਦੀਆਂ ਰੋਡ ਤੇ ਪਿੰਡ ਆ।
ਹਾਂਜੀ ਵੀਰ ਜੀ।
ਤੇ ਸ਼ੁਰੂਆਤ ਕਰੀਏ ਝੋਟੀ ਤੋਂ ਹਨਾ?
ਹਾਂਜੀ, ਇਹ ਦੋਂਦੀ ਝੋਟੀ ਵੀਰ ਜੀ।
ਅੱਛਾ, ਦੋ ਦੰਦ।
ਹਾਂਜੀ ਹਾਂਜੀ।
ਠੀਕ ਆ। ਤੇ ਮਗਰ ਬੱਚਾ ਕੀ ਇਹਦੇ?
ਬੱਚਾ ਇਹਦੇ ਵੀਰ ਜੀ ਮਗਰ ਕੱਟਾ ਵਾ।
ਕੱਟਾ ਮਗਰ ਆ।
ਹਾਂਜੀ।
ਝੋਟੀ ਦੀ ਸਿੰਗ ਦੀ ਕੁਆਲਿਟੀ ਦਿਖਾਈਏ, ਬਹੁਤ ਹੀ ਸੋਹਣਾ ਸਿੰਗ ਲੱਗਾ, ਫੇਸ ਕੁਆਲਿਟੀ ਬਹੁਤ ਚੰਗੀ ਆ, ਥਣ ਬੜਾ ਗੜਵਾਂ ਲੱਗਾ ਜੀ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇਹਦੇ ਕੋਲ ਭਿੰਡਰ ਸਾਹਿਬ ਹੁਣ ਇਸ ਵੇਲੇ 11 ਕਿਲੋ ਦੁੱਧ ਆ।
ਅੱਛਾ ਜੀ।
ਤੇ ਦੁੱਧ 13 ਕਿਲੋ ਕਰਦੀ, ਹਾਲੇ ਸਾਰੇ 5-7 ਦਿਨਾਂ ਦੀ ਸੂਈ ਆ।
ਠੀਕ ਆ।
ਹਾਂਜੀ ਹਾਂਜੀ।
ਸਹੀ ਆ। ਤੇ ਤੋਰੀਏ ਇਹਨੂੰ ਜੀ। ਆ ਵੇਖੋ, ਕਰੋ ਚੈੱਕ, ਕੱਦ ਕਾਠ ਝੋਟੀ ਦਾ ਪੂਰਾ ਚੰਗਾ ਵਾ। ਤੇ ਆ ਥਣ ਦੀ ਕੁਆਲਿਟੀ ਤੁਸੀਂ ਚੈੱਕ ਕਰਿਓ, ਫੇਸ ਦੀ ਕੁਆਲਿਟੀ ਤੁਸੀਂ ਵੇਖ ਲਈ ਆ। ਲੇਵਾ ਤੁਹਾਨੂੰ ਦਿਖਾਵਾਂ ਕਿੱਡਾ ਸੋਹਣਾ ਕਰਮਾਂ ਵਾਲੀ ਨੇ ਤਿਆਰ ਕੀਤਾ ਜੀ। ਆਹ ਵੇਖੋ, ਪੂਰੀ ਸ਼ੌਕੀਨ ਝੋਟੀ ਆ, ਦੋ ਦੰਦ ਦੱਸਦੇ ਆ ਜੀ। ਆਹ ਵੇਖੋ, ਕਰੋ ਚੈੱਕ, ਕੱਦ ਕਾਠ ਵੀ ਚੰਗਾ ਝੋਟੀ ਦਾ, ਸੁਨੱਖੀ ਪੂਰੀ ਆ।
ਆਹ ਵੇਖੋ, ਬੇਲ ਕਾਫੀ ਚੰਗੀ ਲੰਮੀ ਆ, ਸ਼ੌਕੀਨ ਆ ਝੋਟੀ। ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ। ਥੋੜਾ ਡਰਦੀ ਆ ਸਾਡੇ ਤੋਂ। ਆਹ ਵੇਖੋ ਜੀ, ਘੋੜੀ ਵਰਗੀ ਚਾਲ ਆ ਝੋਟੀ ਦੀ, ਪੂਰੀਆਂ ਸ਼ੌਕੀਨ। ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ ਇਹਨੂੰ। ਸੂਆ ਪਹਿਲਾਂ ਹੀ ਸੂਈ ਆ। ਆਹ ਵੇਖੋ ਥਣ ਦੀ ਕੁਆਲਿਟੀ। ਦੁੱਧੋਂ ਵੱਧ ਜੂਗੀ ਭਾਈ ਥੋੜਾ ਬਹੁਤਾ?
ਭਿੰਡਰ ਸਾਹਿਬ, ਇਹਨੇ 13 ਕਿਲੋ ਦੁੱਧ ਕਰ ਦੇਣਾ ਵਾ, ਹੁਣ 11 ਵਾ। ਮੇਰਾ ਵੀਰ ਤਸੱਲੀ ਆਪਣੀ ਕਰਕੇ ਚੋ ਕੇ ਲੈ ਕੇ ਜਾਵੇ।
ਠੀਕ ਆ।
ਹਾਂਜੀ, ਪਰ ਭਿੰਡਰ ਸਾਹਿਬ ਜਿੰਨਾ ਜੋ ਹੈਗਾ ਉਹੀ ਆਪਾਂ ਦੱਸਾਂਗੇ।
ਤੇ ਹਾਂਜੀ, ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਹਾਂਜੀ, ਮੁੱਲ ਭਿੰਡਰ ਸਾਹਿਬ ਆਪਾਂ ਜਾਇਜ਼ ਹੀ ਕਰਨਾ ਵਾ, ਲੈਣ ਦੇਣ ਵਾਲਾ ਮੁੱਲ ਕਰਨਾ ਆਪਾਂ ਭਿੰਡਰ ਸਾਹਿਬ ਇੱਕ ਦਾ।
ਕਿੰਨਾ ਕੁ? ਠੀਕ ਆ। ਤੇ ਛੋੜ ਕਿੰਨੀ ਕਰ ਦੋਗੇ?
ਛੋਟ ਭਿੰਡਰ ਸਾਹਿਬ 2000 ਕਰ ਦਾਂਗੇ।
ਠੀਕ ਆ, 1.8 ਹਜ਼ਾਰ ਹੋਰ ਕਰ ਦਈਏ।
ਹਾਂਜੀ, ਇੱਕ ਅੱਠ ਦੇ ਹੋਰ ਕਰ ਦਾਂਗੇ ਭਿੰਡਰ ਸਾਹਿਬ।
ਠੀਕ ਆ, 1.7 ਦੀ।
ਹਾਂਜੀ ਹਾਂਜੀ, ਤੇ ਭਿੰਡਰ ਕਰ ਦਾਂਗੇ ਭਿੰਡਰ ਸਾਹਿਬ, ਜਿਹੜਾ ਆਊਗਾ ਉਹਦਾ ਮਾਨ ਤਾਨ ਕਰਾਂਗੇ, ਕਿਸੇ ਨੂੰ ਮੋੜਦੇ ਨਹੀਂ।
ਉਹ ਚੋਂ ਮਾਣ ਤਾਣ ਕਰੋਗੇ ਮੌਕੇ ਤੇ?
ਬਾਕੀ ਚੰਗੇ ਜਾਨਵਰ ਆ, ਥਣ ਵਿਖਾਲ ਤੋਂ ਬਹੁਤ ਚੰਗਾ ਲੱਗਾ ਇਹਨੂੰ ਵੇਖੋ।
ਠੀਕ ਆ ਜੀ। ਲੇਵਾ ਬਹੁਤ ਸੋਹਣਾ ਤਿਆਰ ਕੀਤਾ ਹਨਾ।
ਹਾਂਜੀ ਹਾਂਜੀ,
ਆਹ ਵੇਖੋ ਜੀ, ਲੇਵਾ ਚੰਗਾ ਸੋਹਣਾ ਝੋਟੀ ਨੇ।
ਸਪੈਸ਼ਲ ਥਣ ਲੱਗਾ ਇਹਨੂੰ।
ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਚੰਗੀ ਆ ਝੋਟੀ।
ਬਾਕੀ ਭਿੰਡਰ ਸਾਹਿਬ ਚੈਂਪੀਅਨ ਝੋਟੀ ਆ, ਚੈਂਪੀਅਨ ਬਹੁਤ ਚੰਗੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ, ਜੀ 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 ਜੀ, ਠੀਕ ਆ,
ਬਾਕੀ ਭਿੰਡਰ ਸਾਹਿਬ ਚੁਣ ਚੁਣ ਕੇ ਲਿਆਂਦੀਆਂ ਨੇ ਤਸੱਲੀ ਨਾਲ ਵੀ ਚੰਗਾ ਖੜੀ ਆ ਤੇ ਚੰਗਾ ਹੀ ਗਾਹਕਾਂ ਨੂੰ ਦਈਏ।
ਠੀਕ ਆ। ਹਾਂਜੀ ਹਾਂਜੀ ਹਾਂਜੀ, ਠੀਕ ਆ। ਤੇ ਅਗਲੀ ਝੋਟੀ ਵੀ ਦਿਖਾਈਏ। ਆਹ ਵੇਖੋ ਜੀ, ਅੱਗੇ ਵੀ ਦੂਜੀ ਝੋਟੀ ਦਿਖਾਉਂਦੇ ਆ। ਇਹ ਵੀ ਕੱਦ ਕਾਠ ਦੀ ਪੂਰੀ ਚੰਗੀ ਸੋਹਣੀ ਆ। ਆਹ ਕਰੋ ਚੈੱਕ ਜੀ। ਇਹਦਾ ਕਿੰਨਵਾਂ ਸੂਆ ਜੀ?
ਇਹਦਾ ਭਿੰਡਰ ਸਾਹਿਬ ਦੂਜਾ ਸੂਆ, ਇਹ ਵੀ ਦੰਦਾਂ 'ਚ ਆ ਭਿੰਡਰ ਸਾਹਿਬ।
ਠੀਕ ਆ ਜੀ, ਦੂਜਾ ਸੂਆ। ਠੀਕ ਆ।
ਹਾਂਜੀ ਹਾਂਜੀ, ਦੁੱਧ ਤੇਰੇ ਕੋਲ ਭਿੰਡਰ ਸਾਹਿਬ ਐ ਵੇਲੇ ਲੀਟਰ ਮਾਰ ਕੇ 13 ਕਿਲੋ ਦੁੱਧ ਆ, 15-16 ਕਿਲੋ ਕਰੂਗੀ ਹਾਲੇ 5 ਦਿਨਾਂ ਦੀ ਸੂਈ ਝੋਟੀ।
ਤੇ ਦੁੱਧ ਕਿੰਨਾ ਇਹਦੇ ਕੋਲ? 13 ਕਿਲੋ ਦੁੱਧ। ਠੀਕ ਆ।
ਹਾਂਜੀ, ਬਾਕੀ ਭਿੰਡਰ ਸਾਹਿਬ ਥਣ ਵਿਖਾ ਲਓ, ਇਹਦਾ ਕੁਆਲਿਟੀ ਵਾਲਾ ਥਣ, ਜਿਹਨੇ ਨਹੀਂ ਕਦੀ ਡੰਗਰ ਚੋਇਆ ਉਹ ਭਾਵੇਂ ਬੱਚਾ ਵੀ ਚੋ ਸਕਦਾ ਇਹਨੂੰ।
ਬਾਕੀ ਲੇਵਾ ਚੈੱਕ ਕਰੋ ਜੀ, ਆ ਦਰਸ਼ਨ ਕਰੋ। ਹਾਂਜੀ ਜੀ ਜੀ ਜੀ, ਕੱਦ ਵੀ ਚੰਗਾ ਵਾ।
ਚੋਣ ਬਹੁਤ ਪੋਲੀ ਆ।
ਹਾਂਜੀ, ਤੇ ਬੱਚਾ ਮਗਰ ਕੀ ਆ ਜੀ?
ਬੱਚਾ ਇਹਦੇ ਮਗਰ ਭਿੰਡਰ ਸਾਹਿਬ ਕੱਟਾ ਵਾ।
ਕੱਟਾ ਮਗਰ ਆ ਗਿਆ ਜੀ। ਆਹ ਵੇਖੋ ਕੱਟਾ।
ਹਾਂਜੀ, ਸੂਈ ਨੂੰ ਭਾਜੀ 4-5 ਦਿਨ ਹੋਏ ਹਾਲੇ ਸਾਰੇ।
ਤੇ ਸੂਈ ਨੂੰ ਕਿੰਨੇ ਦਿਨ ਦੱਸਿਆ ਵਾ? ਠੀਕ ਆ, ਆਜੋ ਤੋਰੋ ਜੀ ਇਹਨੂੰ ਵੀ, ਆਜੋ ਲੈ ਆਓ। ਆਹ ਵੇਖੋ ਕੱਦ ਕਾਠ ਤੁਸੀਂ ਚੈੱਕ ਕਰੋ, ਬਹੁਤ ਹੀ ਸੋਹਣਾ ਵਾ ਝੋਟੀ ਦਾ, ਕੁਆਲਿਟੀ ਚੰਗੀ ਆ ਜੀ। ਕਰੋ ਦਰਸ਼ਨ ਝੋਟੀ ਦੇ। ਸ਼ੌਕੀਨ ਝੋਟੀ ਪੂਰੀ, ਬੇਲ ਦੀ ਪੂਰੀ ਲੰਮੀ ਆ, ਥਣ ਬੜਾ ਸੋਹਣਾ ਲੱਗਾ, ਲੇਵਾ ਵੇਖੋ ਕਿੱਡਾ ਸੋਹਣਾ ਤਿਆਰ ਕੀਤਾ ਜੀ। ਕਰੋ ਚੈੱਕ, ਵੇਖੋ ਜੀ, ਬੇਲ ਬੜੀ ਲੰਮੀ ਆ ਝੋਟੀ ਦੀ, ਥਣ ਬੜੇ ਗੈਪ ਤੇ ਆ, ਚਾਰੇ ਥਣ ਸੋਹਣੇ ਲੱਗੇ ਆ ਜੀ।
ਬੱਚੇ ਨੂੰ ਤਿਆਰ ਕਰਕੇ ਮਾੜਾ ਬੰਨ੍ਹਣਾ ਵਾ।
ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਭਿੰਡਰ ਸਾਹਿਬ, ਦੁੱਧ ਨੇ 15-16 ਕਿਲੋ ਚਵਾ ਦੇਣਾ।
ਠੀਕ ਆ।
ਹੁਣ ਇਸ ਵੇਲੇ 13 ਕਿਲੋ ਦੁੱਧ ਆ।
ਠੀਕ ਆ, ਹੁਣ ਜਿਹੜਾ ਵਾ 13 ਕਿਲੋ ਤਿਆਰ ਵਾ।
ਹਾਂਜੀ ਹਾਂਜੀ।
ਠੀਕ ਆ।
ਕੋਈ ਵੀ ਭੈਣ ਭਰਾ ਹੋਵੇ ਆਪਣੀ ਤਸੱਲੀ ਨਾਲ ਚੋ ਕੇ ਖੜੇ।
ਜੀ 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 ਜੀ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਭਿੰਡਰ ਸਾਹਿਬ ਆਪਾਂ ਜਾਇਜ਼ ਹੀ ਕਰਨਾ। ਪਿਛਲੀ ਵਾਰੀ ਅਸੀਂ ਵੀ ਦੀਵਾਲੀ ਤੇ ਉੱਥੇ ਗਏ ਆ, ਵੱਲੇ ਲੋਕੀ 1.5 1.5 2-2 ਲੱਖ ਰੁਪਈਆ ਇਹੋ ਜਿਹੀਆਂ ਝੋਟੀਆਂ ਦਾ ਮੰਗਦੇ।
ਹਾਂਜੀ ਹਾਂਜੀ ਹਾਂਜੀ।
ਆਪਾਂ ਜਾਇਜ਼ ਹੀ ਵੀਰ ਜੀ ਮੁੱਲ ਕਰਨਾ ਵਾ, ਬਿੰਦੀਆਂ ਵਾਲਾ ਵੇਲੋ ਹਵਾਨਾ ਵਾ।
ਬਿੰਦੀਆਂ ਵਾਲਾ, ਬਿੰਦੀਆਂ ਵਾਲਾ।
ਹਾਂ, ਬਹੁਤ ਚੰਗੀ ਝੋਟੀ ਆ ਤੇ ਬਾਕੀ ਜਾਇਜ਼ ਹੀ ਆਪਾਂ ਵੀਰ ਮੁੱਲ ਕਰਨਾ। ਮੁੱਲ ਇਹਦਾ ਕਰਨਾ 1.20 ਵੀਰ ਜੀ।
ਤੇ ਮਾਣ ਤਾਣ ਕਿੰਨਾ ਕਰਦਾ?
ਮਾਨਤਾਨ ਵੀਰ ਜੀ 2000 ਹੀ ਕਰ ਦੇਣਾ।
1.18 ਦੇ।
ਹਾਂਜੀ, ਕਰ ਦਾਂਗੇ ਵੀਰ ਜੀ, 1000 ਛੋਟ ਕਰ ਦਾਂਗੇ।
ਉਹ ਚ ਛੋੜ ਕਰ ਦੋਗੇ? ਫੋਨ ਲਾਵੇ ਕੋਈ ਭੈਣ ਭਰਾ ਹਨਾ।
1000 ਛੋਟ ਕਰ ਦਾਂਗੇ, ਇੱਕ ਹੋਰ ਕਰ ਦਾਂਗੇ ਜਿਹੜਾ ਵੀਰ ਸ਼ੇਅਰ ਕਰਕੇ ਆਊਗਾ।
ਠੀਕ ਆ। ਤੇ ਕਿੰਨੇ ਦੀ ਹੋ ਗਈ ਲਾਸਟ?
ਭਿੰਡਰ ਸਾਹਿਬ 1.16 ਦੀ।
1.16 ਦੀ।
ਹਾਂਜੀ, ਦੇਣੀ ਆ ਭਾਜੀ, ਜੱਸ ਲੋਈ ਆ ਤੇ ਚੰਗਾ ਕੋਈ ਭਾਜੀ ਬੱਦੀ ਵੀ ਚੰਗੀ ਲੱਗੂਗੀ ਘਰ ਦੇ ਵਿੱਚ।
1.16 ਦੀ ਦੇਣੀ ਆ ਇਹ। ਜੀ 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 ਜੀ। ਹਾਂਜੀ, ਥਣ ਲੇਵਾ ਚੈੱਕ ਕਰ ਲਓ, ਬਿੰਦੀਆਂ ਵਾਲਾ ਲੇਵਾ ਵਾ। 16 ਦੀ ਫਿਰ ਦੇਣੀ ਆ ਹਨਾ।
ਹਾਂਜੀ ਵੀਰ ਜੀ, 1.16 ਦੀ ਦੇਣੀ।
ਠੀਕ ਆ।
ਭਿੰਡਰ ਸਾਹਿਬ ਬਾਕੀ ਗਾੜ ਇਹਦੀ ਜਿਹੜੀ ਨਾ 3 ਕਿਲੋ ਗਾੜ ਹੋਊ, 2.5 3 ਕਿਲੋ ਗਾੜ ਹੀ ਇਹਦੀ।
ਹਾਂਜੀ, 2.5-3 ਕਿਲੋ ਗਾੜ ਹੀ ਗਾੜ ਆ।
ਸਿੰਗਲ ਹੱਡੀ ਦੀ ਭਿੰਡਰ ਸਾਹਿਬ ਵੇਖੋ, ਵੱਡੀ ਝੋਟੀ ਆ ਵੇਲਾ ਮੇਰਾ 6 ਫੁੱਟ ਕੱਦ ਤੇ ਮੇਰੇ ਬਰਾਬਰ ਹੀ ਆ।
ਆਹ ਵੇਖੋ ਜੀ। ਜੀ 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 ਜੀ।
ਤੇ ਸਿੰਗ ਵੇਖੋ ਕੋਕੇ ਲੱਗੇ ਆ।
ਸਿੰਗ ਦੀ ਕੁਆਲਿਟੀ ਚੈੱਕ ਕਰੋ, ਸਿੰਗ ਦੇ ਵਿੱਚੋਂ ਰੁਪਈਆ ਨਹੀਂ ਲੰਘਦਾ।
ਹਾਂਜੀ, ਤੇ ਧਾਰ ਐ ਪੋਲੀ ਰੂੰ ਵਾਂਗੂ ਆਉਂਦੀ ਭਿੰਡਰ ਸਾਹਿਬ।
ਠੀਕ ਆ ਠੀਕ ਆ, ਧਾਰ ਪੂਰੀ ਪੋਲੀ ਆ।
ਹਾਂਜੀ ਹਾਂਜੀ, ਦੋਵਾਂ ਦੀ ਬਹੁਤ ਚੰਗੀ ਧਾਰ ਐ ਪੋਲੀ ਰੂੰ ਵਾਂਗੂ।
ਠੀਕ ਆ, ਦੋਵਾਂ ਦੀ ਚੰਗੀ ਆ।
ਜਿਹਨੇ ਨਹੀਂ, ਜਿਹਨੂੰ ਜਾਂਚ ਉਹ ਜਾਂਚ ਸਿੱਖ ਲਈ ਇਹਨਾਂ ਤੋਂ ਖੜ ਕੇ।
ਹਾਂਜੀ ਹਾਂਜੀ, ਇਹ ਵੀ ਗੱਲ ਸਹੀ ਆ।
ਹਾਂਜੀ, ਭਾਵੇਂ ਕੋਈ ਬੱਚਾ ਚੋਲੇ
ਤੇ ਜੋੜੀ ਜੇ ਕੋਈ ਲੈ ਗਿਆ ਤੇ
ਜੋੜੀ ਲੈ ਜੂ, ਕੋਈ ਗੱਲ ਨਹੀਂ, ਉਹਦਾ ਮਾਣ ਤਾਨ ਕਰ ਦਾਂਗੇ ਭਿੰਡਰ ਸਾਹਿਬ, ਕੋਈ ਗੱਲ ਨਹੀਂ, ਕਰ ਦਾਂਗੇ ਭਿੰਡਰ ਸਾਹਿਬ, ਕਰ ਦਾਂਗੇ, ਕੋਈ ਗੱਲ ਨਹੀਂ।
ਖੁੱਲਾ ਹੀ ਕਰ ਦਿਓ ਫੇਰ ਹਨਾ। ਠੀਕ ਆ।
ਹਾਂਜੀ,
ਤੇ ਇੱਕ ਹੋਰ ਝੋਟੀ ਉਹ ਵੀ ਦਿਖਾਈ ਹੈ ਜੀ।
ਉਹ ਵੀ ਹਾਂਜੀ, ਉਧਰ ਜੋ ਸੂਆ ਤੀਜਾ ਵਾ ਭਿੰਡਰ ਸਾਹਿਬ ਇਹਦਾ।
ਆ ਜਾਓ। ਹਾਂਜੀ, ਤੀਜਾ ਸੂਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਹਾਂਜੀ ਹਾਂਜੀ। ਭਿੰਡਰ ਸਾਹਿਬ ਦੁੱਧ ਪਤਾ ਗੱਲ ਕੀ ਆ ਵੀ ਦੁੱਧ ਜਿੰਨਾ ਹੈਗਾ ਆਪਾਂ ਓਨਾ ਹੀ ਦੱਸਣਾ ਵਾ। ਦੁੱਧ ਭਿੰਡਰ ਸਾਹਿਬ ਮੇਰੇ ਕੋਲ 8 ਕਿਲੋ ਆ, ਲੀਟਰ ਮਾਰਨ ਵਾਲਾ।
ਠੀਕ ਆ, 8 ਕਿਲੋ। ਠੀਕ ਆ।
ਐਵੇਂ ਕਹਿ ਦਈਏ 12 13, ਪਹਿਲਾਂ ਹੈਗਾ ਸੀ 10 ਕਿਲੋ, ਥੋੜਾ ਘਟ ਗਿਆ ਵਾ।
ਹਾਂਜੀ, ਠੀਕ ਆ
ਕੋ ਹੁਣ 8 ਕਿਲੋ ਹੈਗਾ ਪੂਰਾ, ਮਗਰ ਇਹਦੇ ਕੱਟੀ ਆ, 20 ਤੋਂ 25 ਦਿਨਾਂ ਦੀ ਸੂਈ ਆ,
ਠੀਕ ਆ। ਆਹ ਵੇਖੋ ਜੀ, ਕੱਟੀ ਮਗਰ ਆ ਤੇ ਕੱਟੀ ਵੀ ਸੋਹਣੀ ਤੇ ਆਪ ਵੀ ਸੋਹਣੀ ਆ, ਚੰਗੀ ਕੁਆਲਿਟੀ ਦੀ ਆ। ਬੇਲ ਬੂਲ ਵੇਖੋ ਕਿੱਡੀ ਚੌੜੀ ਆ, ਝੋਟੀ ਬਹੁਤ ਹੀ ਸੁਨੱਖੀ ਆ ਜੀ। ਤੋਰੋ ਇਹਨੂੰ। 8 ਕਿਲੋ ਦੁੱਧ ਜਿਹੜਾ ਹੁਣ ਹਾਜ਼ਰ ਆ ਹਨਾ।
ਪੱਕਾ ਪੱਕਾ ਲੀਟਰ ਮਾਰ ਕੇ।
ਠੀਕ ਆ। ਆਹ ਵੇਖੋ ਜੀ, ਕਰੋ ਚੈੱਕ। ਬਾਕੀ ਪੂਰੀ ਵੱਡੀ ਆ, ਛੋਟੀ ਨਹੀਂ ਗੀ। ਕੱਦ ਕਾਠ ਵੀ ਚੰਗਾ ਇਹਦਾ, ਬੇਲ ਵੀ ਲੰਮੀ ਆ ਜੀ, ਪੂਰੀ ਕਾਇਮ ਆ। ਵੇਖੋ, ਕਰੋ ਦਰਸ਼ਨ ਝੋਟੀ ਦੇ।
ਤੇ ਦੁੱਧੋਂ ਵਾਜੂਗੀ ਭਾਈ ਥੋੜਾ ਬਹੁਤਾ?
ਦੁੱਧੋਂ ਭਾਜੀ ਹਾਲੇ ਹਰਿਆ ਨਹੀਂ, ਹਰਿਆ ਹੋ ਗਿਆ ਭਿੰਡਰ ਸਾਹਿਬ, ਇਹਨੇ 10 ਕਿਲੋ ਦੁੱਧ ਕਰ ਦੇਣਾ।
ਜੀ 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 ਜੀ, ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਿੰਡਰ ਸਾਹਿਬ ਆਪਾਂ ਜਾਇਜ਼ ਹੀ ਪਾ ਦੇਣਾ, 77,000 ਰੁਪਈਆ।
ਦੱਸੋ ਵੀ। ਮਾਣ ਤਾਣ ਕਰ ਦੋਗੇ?
ਮਾਨਤਾਨ ਭਿੰਡਰ ਸਾਹਿਬ ਦੇਣ ਲੈਣ ਵਾਲੀ ਗੱਲ ਆ, 1000 ਛੋਟ ਕਰ ਦਾਂਗੇ।
76,000 ਦੀ।
ਹਾਂਜੀ
ਵੇਖੋ ਜੀ, ਆਹ ਮੁੱਲੀ ਐਡੀ ਵੱਡੀ ਝੋਟੀ ਨਹੀਂ ਲੱਭਣੀ, ਮੁੱਲ ਬਿਲਕੁਲ ਜਾਇਜ਼ ਕੀਤਾ ਜੀ।
ਹਾਂਜੀ।
ਠੀਕ ਆ। ਤੇ ਉਹ ਚੋਂ ਬਾਕੀ ਆਪਣੇ ਹਿਸਾਬ ਨਾਲ ਤੁਸੀਂ ਕਰਦੇ ਹੋ ਹਨਾ?
ਭਿੰਡਰ ਸਾਹਿਬ ਇਹ ਵੀ ਵੇਖ ਲਓ ਪਲੀ ਕਿੱਦਾਂ, ਸਿੰਗਲ ਹੱਡੀ ਦੀ ਹੋਵੇ ਵੀ, ਸਿੰਘ ਵੀ ਚੰਗਾ, ਸਾਰੀ ਚੰਗੀ, ਮਗਰ ਕੱਟੀ ਆ, ਦੋ ਆ ਮੱਝਾਂ।
ਜੀ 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 ਜੀ, ਹਾਂਜੀ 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 ਹਾਂਜੀ, ਦੋ ਆ ਜੀ, ਦੋ ਆ। ਠੀਕ ਆ। ਤੇ ਕਰਨੀ ਕੋਈ ਗੱਲਬਾਤ?
ਗੱਲਬਾਤ ਭਿੰਡਰ ਸਾਹਿਬ, ਬਾਕੀ Bhinder dairy farm ਵੇਖਣ ਵਾਲੇ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜੀ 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 ਜੀ
ਤੇ ਬਾਕੀ ਆਪਣੀ ਤੇ ਵੀਰ ਜੀ ਇਹੋ ਕੋਸ਼ਿਸ਼ ਆ ਵੀ ਚੰਗੇ ਤੋਂ ਚੰਗੇ ਪੀਸ ਲਿਆਈਏ ਤੇ ਭੈਣ ਭਰਾਵਾਂ ਦੇ ਸਾਹਮਣੇ ਲਿਆ ਕੇ ਤੇ ਭੈਣ ਭਰਾਵਾਂ ਨੂੰ ਦਈਏ ਤੇ ਸ਼ੋਭਾ ਮਿਲੇ।
ਜੀ, ਹਾਂਜੀ,
ਤੇ ਬਾਕੀ ਵੀਰ ਜੀ ਜਿਹੜੇ ਵੀਰ ਨੇ ਲੈਣਾ ਪਸ਼ੂ, ਉਹ ਇੱਥੇ ਆਵੇ, ਆਪਣੀ ਤਸੱਲੀ ਕਰਕੇ ਲੈ ਕੇ ਜਾਵੇ।
ਬਿਲਕੁਲ ਬਿਲਕੁਲ ਜੀ,
ਬਾਕੀ ਭੂਰ ਛੱਟੇ ਦੀ ਗਰੰਟੀ ਵੀਰ ਜੀ, ਤਸੱਲੀ ਆਪਣੀ ਨਾਲ।
ਠੀਕ ਆ।
ਤੇ ਜੇ ਬਹੁਤ ਚੰਗੀਆਂ ਝੋਟੀਆਂ ਲਿਆਂਦੀਆਂ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ।
ਤੇ ਫੋਨ ਲਾ ਲਿਓ ਭਾਈ ਨੂੰ, ਕੁਆਲਿਟੀ ਝੋਟੀਆਂ ਦੀ ਚੰਗੀ ਆ, ਸੋਹਣੀਆਂ ਸੁਨੱਖੀਆਂ ਪੂਰੀਆਂ। ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।